ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਟਾਂ ਲਾ ਕੇ ਪਾਵਾਂਗੇ ਨਾ ਬਾਅਦ ਚ ਆਪਾਂ।
Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ,
ਪਾਣੀ ਵੀਰੇ ਪਾਇਆ ਨਾ, ਪਾਣੀ ਉਹਦੇ ਬੜਾ ਪਾਣਾ ਜੀ।
ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਉਹ ਸਾਰਾ ਸੁੱਕਾ ਵਿੱਚ ਪਾਣਾ ਤੇ ਲਾ ਕੇ ਨਾ
ਸੋਨੂ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5
ਉਹ ਲਾ ਇਹਨਾਂ ਪਾਇਆ ਹੁਣ।
ਉਹ ਸੁੱਕ ਪੂਰਾ ਕਰ ਲੈਣਾ ਬਾਅਦ ਬਣਾਉਂਦੇ।
ਪਸ਼ੂ ਤੁਹਾਨੂੰ ਵਿਖਾਉਣੇ ਆ, ਜਿਨ੍ਹਾਂ ਵਿੱਚ ਇੱਕ ਆ ਚੰਗੇ ਰਿਕਾਰਡ ਵਾਲੀ, ਇੱਕ ਤੁਹਾਨੂੰ ਤੋਕੜ ਗੱਭਣ ਗਾਂ ਤੁਹਾਨੂੰ ਦਿਖਾਉਣੀ ਆ, ਚੰਗੀ ਜਵਾਨ ਆ, ਤੇ ਇੱਕ ਆ ਗੱਭਣ ਵੈੜ ਤੁਹਾਨੂੰ ਦਿਖਾਵਾਂਗੇ ਤੇ ਕੁਛ ਪਸ਼ੂ ਆ ਤੁਹਾਨੂੰ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੇ ਹੌਲੇ ਭਾਅ 'ਚ।
ਅਰਾ ਹੁਣ ਵੀਰ ਜੀ 10 12 ਮੱਝਾਂ ਕਰਨੀਆਂ ਰੋਜ਼ ਇਹ।
ਤੇ ਬਾਕੀ ਇਹ ਆ ਵੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਫੇਸ ਚਾਖ ਕੇ, ਪਾਸ ਕਰਕੇ ਖੜੋ ਜੀ। ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ।
ਹਾਂਜੀ,
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ,
ਤੇ ਅੱਜ ਗਿਣਤੀ ਵਧਾਤੀ ਜੇ ਡੰਗਰਾਂ ਦੀ।
ਗਿਣਤੀ ਵੱਧ ਗਈ ਵੀਰ, ਖੁੱਲੀ ਹੈ ਨਾ, ਉਹ ਗਾਂ ਕੁੰਡੀ ਬਣ ਰਹੀ ਆ।
ਅੱਛਾ।
ਅਸੀਂ ਹੋਰ ਵਧਾਉਣੇ, ਕੱਲ ਪਰਸੋਂ ਅਗਲੀ ਵੀਡੀਓ ਚ ਪਾਵਾਂਗੇ ਇਕੱਠੀਆਂ 10 11 ਡੰਗਰ।
ਅੱਛਾ।
ਇਹ ਨਹੀਂ 10 11 ਡੰਗਰ ਪਾਵਾਂਗੇ, ਮੁੱਲ ਵੱਡੇ, ਮੁੱਲ ਵੀ ਛੋਟੇ ਛੋਟੇ ਕਰਾਂਗੇ।
ਅੱਛਾ, ਮੁੱਲ ਛੋਟੇ ਛੋਟੇ ਹੀ।
ਹਾਂ ਹਾਂਜੀ।
ਠੀਕ ਹੈ, ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਹੀ ਬੋਲ ਦਿਓ।
9816965750। ਆੜੇ ਦੇ 9 10 ਵਜੇ ਦਾ ਟਾਈਮ ਲਗਾ, ਅੱਜ ਮੈਂ ਇੱਦਾਂ ਪਾ ਦਿੰਦੇ ਆ।
ਅੱਛਾ, ਚਲੋ ਇਦਾਂ ਹੀ ਕੰਮ ਕਾਰ 'ਚ ਹੁੰਦਾ ਕਈ ਵਾਰੀ ਤੇ।
ਹਾਂ ਹਾਂਜੀ, ਖੁਰਲੀ ਤਾਂ ਵਧੀਆ, ਨੀਂਦ ਨਹੀਂ ਬਣੀ ਬੁਦੀ।
ਨਹੀਂ ਨਹੀਂ, ਵਧੀਆ ਗਿਆ, ਅੱਜ ਮਹੂਰਤ ਕਰਤਾ ਨਵੀਂ ਖੁਰਲੀ ਦਾ ਫਿਰ।
ਠੀਕ ਹੈ। ਮਹਾਰਾਜ ਸੱਚੇ ਪਾਤਸ਼ਾਹ ਬਾਬਾ ਸ਼ਹੀਦਾਂ ਦੇ ਨਾਂ ਲੈ ਕੇ ਕਰਤਾ ਜੀ, ਜੈ ਹੀ ਕਰਦੀ ਹੈ।
ਅੱਜ ਫਿਰ ਰੇਟ ਜਾਇਜ਼ ਹੀ ਕਰ ਦਈਏ, ਪਹਿਲੇ ਦਿਨ ਮਹੂਰਤ ਕਰੀਏ ਅੱਜ।
ਹਾਂਜੀ,
ਠੀਕ ਹੈ, ਤੇ ਆ ਗਾਂ ਤੋਕੜ ਗੱਭਣ ਜੇ?
ਇਹ ਵੀਰ ਜੀ ਇਹਨੂੰ ਚੌਥਾ ਮਹੀਨਾ ਲੱਗ ਜਾਣਾ ਜੀ ਹੁਣ ਆਹ ਪਹਿਲੀ ਤਰੀਕ ਨੂੰ।
ਅੱਛਾ,
ਹਾਂ, ਆਹ ਪਹਿਲੀ ਤਰੀਕ ਨੂੰ ਅੱਜ ਮਤਲਬ 27 28 ਕੋਈ 2 ਦਿਨ ਰਹਿ ਗਏ ਆ।
ਤੇ ਦੁੱਧ?
ਇਹ ਕੋਲ ਦੁੱਧ ਹੋਊਗਾ 8 ਕਿਲੋ ਦੇ 9 ਦੇ ਵਿੱਚ। ਇਹ ਆਈ ਉਹ ਕੱਲ ਦੀ ਆਈ, ਇਹਨੇ ਪੱਠੇ ਨਹੀਂ ਖਾਦੇ, ਦੁੱਧ ਕੋਈ 10 ਤੋਂ ਬਾਹਰ ਹੀ ਚੀਜ਼ ਨਹੀਂ ਲਾਉਂਦੀ।
ਅੱਛਾ, ਠੀਕ ਹੈ। ਤੇ ਬਾਕੀ ਇਹ ਆ ਵੀ ਹੈਗੀ ਪੂਰੀ ਜਵਾਨ ਆ।
ਇਹ ਜਿੰਨਾ ਲਈ ਵੀਰ ਆ ਅਗਲੇ ਥਾਂ ਦਾ ਤੋਕੜ ਦਾ ਥਾਂ ਦੇ ਘਟ ਜਾਂਦਾ ਯਾਰ ਇਹ।
ਅੱਛਾ।
ਤੋਕੜ ਆਵੇ ਦੁੱਧ ਆਉਂਦਾ, ਇਹ ਨਹੀਂ ਆਉਂਦਾ ਨਹੀਂ ਆਵੇ। ਆਹੋ ਆਹੋ, ਮੰਨ ਲਓ ਕੋਈ 10 ਧਾਰਾਂ ਗਿਣ ਲੈ, ਕੋਈ 20 ਗਿਣ ਲੈ, ਕੋਈ ਭਾਵੇਂ ਕੋਈ 15 ਗਿਣ ਲੈ।
ਅੱਛਾ, ਠੀਕ।
ਆਹੋ ਆਹੋ, ਇਹ ਤੋਕੜ ਦਾ ਉਹਦੇ ਉਹ ਦੱਸਿਆ ਨਾ, ਤੀਜਾ ਸੂਆ ਨੇ ਸੂਣਾ ਨਾ, ਤੋਕੜ ਦਾ ਤੇ ਘਟ ਜਾਂਦਾ, ਸੱਜਰ ਦਾ ਆਪੇ ਪੂਰਾ ਹੋ ਜਾਂਦਾ ਵਾ।
ਅੱਛਾ, ਇਹ ਘੱਟ ਆਉਂਦੀਆਂ ਇੱਥੇ। ਅੱਛਾ, ਤੇ ਸੱਜਣ ਨੇ ਦੁੱਧ ਚੰਗਾ ਕੱਢਿਆ ਹੋਣਾ ਵਾ।
ਦੁੱਧ ਭਾਈ ਇਹ 30 ਤੋਂ ਪਲੱਸ ਹੀ ਗਈ ਏ, 30 ਕਿਲੋ ਤੋਂ ਪਲੱਸ ਗਈ ਦੁੱਧ ਵੈੜ।
ਅੱਛਾ, ਬਾਕੀ ਪੂਰੀ ਜਵਾਨ ਆ। ਕਰੀ ਤੋਰੋ ਇੱਕ ਵਾਰੀ ਇਹਨੂੰ ਫਿਰ, ਜਿੱਦਣ ਤਿਆਰ ਹੋਈ ਤੇ ਚੰਗੀ ਤਿਆਰ ਹਨ।
ਹੈ ਚੋਈ ਜੇ, ਉਹ ਵੇਖੋ ਦੁੱਧ ਪਿਆ ਡਿੰਗੀ ਜਾਣ ਡਈ ਸੀ।
ਅੱਛਾ,
ਆਹ ਵੇਖੋ, ਆਹ ਵੇਖੋ ਦੁੱਧ ਕੈਨੀ ਚ ਪਿਆ ਵੇਖੋ।
ਠੀਕ ਹੈ।
ਆਹ ਵੇਖੋ, ਮੈਂ ਚੋ ਕੇ ਨਾ ਤਾਂ 5 ਕਿਲੋ ਦੀ ਡਿੱਗੀ ਜੇ ਵੇਖੋ, ਚੋ ਕੇ ਤੇ ਦੁੱਧ ਮੈਂ ਰੱਖਿਆ ਇਹਦਾ।
ਠੀਕ ਹੈ।
ਪਰ ਡਿੰਗੀ ਜਾਣ ਡਈ ਤੇ ਫਿਰ ਮੈਂ ਤਾਂ ਕਈਆਂ ਡੰਗਰ ਟਾਈਮ ਝੱਲਦੇ, ਕਈ ਨਹੀਂ ਝੱਲਦੇ।
ਹਾਂਜੀ ਹਾਂਜੀ। ਬਾਕੀ ਪੂਰੀ ਵੱਡੀਆਂ ਗਾਵਾਂ ਜੇ ਆ ਜਿਹੜੀ ਇਹ, ਜਿੱਦਾਂ ਫਾਰਮ ਵਾਲੀਆਂ ਗਾਵਾਂ ਹੁੰਦੀਆਂ ਵਾ ਉਹੋ ਜਿਹੀ ਆ।
ਭਾਜੀ ਹੈ ਹੀ ਵੱਡੀ ਇਹਦੇ। ਹਾਂ ਵੇਖ ਲਓ ਕਿੱਡਾ ਕੱਦ ਕਾਠ ਤੇ ਹੀਰਾ ਜੀ ਕਾਂ ਕਰੀਆ ਆ ਸਭ ਵੇਖ ਲਓ, ਝਾਲਾ ਝੋਲਾ ਸਭ ਐ ਓਕੇ ਜੀ ਸਭ ਕੁਝ ਇੱਧਰ।
ਠੀਕ ਹੈ ਜੀ।
ਹਾਂ
ਬਾਕੀ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ ਤੇ ਥਣ ਵੀ ਚੰਗੇ ਗੈਪ ਤੇ ਲੱਗੇ ਆ। ਬਾਕੀ ਕੋਈ ਵੀਰ ਆਣ ਕੇ ਵੇਖੇ ਕਰੀ ਜ਼ਰੂਰ।
ਨਾ ਆ।
ਬਾਕੀ ਇਹ ਆ ਵੀ ਵੱਡੀਆਂ ਗਾਵਾਂ 'ਚ ਆ। ਕਿੰਨਾ ਫਿਰ ਵੀਰ ਜੀ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਤੇ ਵੀਰ ਜੀ ਮੰਨ ਲਓ ਤਿਆਰ ਹੋਈ ਤੇ ਭਾਵੇਂ 80, 85, 90 ਲੱਖ ਦੀ ਭਾਵੇਂ ਗਾਂ ਵੇਚਦੇ। ਹੁਣ ਦੁੱਧ 8 ਕਿਲੋ ਜੇ, ਤਿੰਨ ਥਣ ਬਿਲਕੁਲ ਓਕੇ ਜੇ, ਉਹ ਥਾਂ ਚੋਂ ਧਾਰਾ ਮੰਨ ਲਓ 10 12 ਤੋਕੜ ਦਾ ਜੋ ਜੋ ਤੋਕੜ ਵੀ ਘਟਦਾ ਜਾਣਾ ਵਾ, ਸਰਜਾ ਦਾ ਆਪੇ ਪੂਰਾ ਹੋ ਜਾਣਾ ਵਾ।
ਹਾਂਜੀ। ਹਾਂਜੀ। ਠੀਕ ਆ।
ਬਾਕੀ ਚੱਲਦਾ ਥਣ, ਬੰਦ ਨਹੀਂ ਕੋਈ, ਚੱਲਦਾ ਥਣ।
ਠੀਕ ਆ।
ਹੁਣ ਮੁੱਲ ਦੇ ਦਈਏ ਆਪਾਂ ਹਾਂ ਨਾ ਹੀ 37,000 ਦੀ।
ਕਰ ਦਈਏ ਕੋਈ ਮਾਨਤਾ ਨਾ ਹੋਰ।
ਭਾਜੀ ਗਾਂ ਵੇਖੋ, ਇਹਦੀ ਵੱਛੀ ਆਪਾਂ ਕੰਜ ਲੈ ਕੇ ਪਾਲੀਏ ਨਾ, ਕਿੰਨੇ ਰੁਪਈਆਂ ਦੀ ਮੰਨ ਲਓ ਵੱਛੀ ਕੋਈ 35, 30, 35 ਹਜ਼ਾਰ ਦੀ ਵੱਛੀ ਹੋਣੀ ਹੈ।
ਹਾਂਜੀ। ਬਾਕੀ ਚਲੋ ਇਹ ਆ ਵੀ ਹੈਗੀ ਜਵਾਨ ਇੱਧਰ।
ਚੈੱਕ ਮੇਰੀ ਪੰਜਾਂ ਦੇ ਗਰੰਟੀ, ਆਪਣੇ ਘਰ ਚੈੱਕ ਕਰਾਵੇ।
ਹਾਂਜੀ।
ਥਣ ਆ ਮੋਗੇ ਵਰਗਾ ਵੇਖੋ ਇੱਧਰ, ਮੋਟੀ ਧਾਰੇ ਨਹੀਂ ਪੋਲਿਆ ਵੇਖੋ, ਅੜੀ ਮੋਟੀ ਧਾਰ ਆ ਚੌਂ ਥਣੇ ਉਹ। ਆਹੋ ਆਹ ਇਹ ਨਹੀਂ ਉਹ ਚ ਨਹੀਂ ਆਉਂਦਾ, ਉਹ ਚ ਆਉਂਦਾ ਵੇ, ਉਹ ਤੋਂ ਤੋਕੜ ਦਾ ਘਰ ਜਾਂਦਾ ਵੇ।
ਹੁਣ ਇਹ ਆ ਵੀ ਚਲੋ ਚੋਈ ਵੀ ਆ ਤਾਂ ਕਰਕੇ ਵੀ ਹੁਣ ਧਾਰਾਂ ਘੱਟ ਹੀ ਆ।
ਹਾਂ,
ਜੈਸ ਨੋ ਹੀ ਆ 37,000।
36,000 ਦੀ ਭਾਈ ਹਾਂ ਨਾ ਦੇ ਦਾਂਗੇ।
ਠੀਕ ਹੈ ਜੀ।
ਤੇ ਜਿੱਦਣ ਭਾਈ ਤਿਆਰ ਹੋ ਗਈ ਵੱਛੀ ਕਿੰਨੇ ਰੁਪਈਏ, ਤੁਹਾਨੂੰ ਪਤਾ ਕਿੰਨੇ ਰੁਪਈਏ ਦੀ ਬੈਠ ਆ।
ਹਾਂਜੀ ਹਾਂਜੀ।
ਇਹਦੀ ਜੇ ਕੰਜ ਵੱਛੀ ਆਪਾਂ ਲੈ ਕੇ ਪਾਲੀਏ ਤਾਂ ਉਹਦਾ ਨਹੀਂ ਮੁੱਲ ਹੈਗਾ ਤੇ।
ਤੇ ਹੁਣ ਆ ਜਿਹੜੀ ਜੇ?
ਇਹ ਬਸ 10 ਦਿਨ ਲੈ ਜੇ, 15 ਲੈ ਜੇ।
ਅੱਛਾ।
ਇਹ ਵੇਖੋ ਇੱਧਰ
ਠੀਕ ਹੈ।
ਹੀਰਾ ਹੀ ਗਾਂ ਕਰੀ ਇੱਧਰ।
ਇਹ ਵੀ ਚੰਗੀ ਭਰੂਗੀ ਥੱਲੇ।
ਇੱਧਰ ਦੇਖੋ, ਲਿਆਓ ਇੱਧਰ ਦੇਖੋ ਕਈਆਂ ਹੁਣ ਪੁੱਤ ਆਹੋ ਇਹ ਸ਼ਾਇਦ ਆਉਂਦਾ ਇਹਦਾ ਰੱਖ ਲਾ। ਆਹੋ ਇਹ ਵੱਛੀ ਭਾਈ ਬਾਨੀ ਬੜੀ ਫੁੱਲ ਸ਼ਾਇਦ ਆਉਂਦਾ ਇਹ।
ਅਜੇ ਬਿਲਕੁਲ ਸ਼ਾਇਦ ਹੀ ਆਉਂਦਿਆ ਵਾ, ਇੱਕੋ ਜਿਹਾ ਆਉਂਦਿਆ।
ਕਈਆਂ ਗਾਵਾਂ ਦਾ ਚੀਪਾ ਰਲਦਾ ਨਹੀਂ ਵੇਲੋ ਇਹਦਾ। ਆ ਵੇਲੋ ਚੌਂ ਥਾਂ ਦਾ ਇਹ।
ਹਾਂ, ਚਾਰੇ ਥਣਾਂ ਦਾ ਇਹ ਦੇਖ ਸਕਦੇ। ਬਾਕੀ ਥਣ ਵੀ ਚੰਗੇ ਗੈਪ ਤੇ ਆ।
ਇਹ ਭਾਈ ਵੱਛੀ ਬਾਨੀ ਬੜੀ ਇਹਦੇ।
ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਇਹ ਭਾਈ ਲਾਗੋ ਲੱਗ ਇੱਕੇ ਘਰੋਂ ਹਿਸਾਬ ਨਾਲ ਆਈਆਂ ਵੀ।
ਅੱਛਾ।
ਪਹਿਲਾ ਸੂਆ ਨੇ ਸੂਆ ਜੀ ਵੱਛੀ ਨੇ। ਇਹ ਵੀ ਆਂਦੇ 17 18 ਕਿਲੋ ਦੁੱਧ ਭਰੂ ਵੱਛੀ।
ਵੇਖਣ ਨੂੰ ਦੂਜੇ ਨਹੀਂ ਲੱਗਦੇ ਕਿ ਪਹਿਲਾਂ ਨਹੀਂ ਆ?
ਪਹਿਲਾ ਪਹਿਲਾ ਭਾਈ ਪਹਿਲਾ ਸੂਆ ਇਹ।
ਬਾਕੀ ਇਹਦਾ ਤੇ ਉਹਦਾ ਕੱਦ ਦਾ ਥੋੜਾ ਫਰਕ ਆ।
ਹਾਂ,
ਇਹਦਾ ਕੱਦ ਬਹੁਤਾ ਉੱਚਾ ਨਹੀਂ, ਇਹਦਾ ਹਿਸਾਬ ਦਾ ਹੀ ਆ।
ਇਹ ਭਾਈ 17 18 ਕਿਲੋ ਦੁੱਧ ਵੀ ਵੱਛੀ ਭਰੂਗੀ।
ਠੀਕ ਹੈ।
ਟਿੱਕੀ ਗੁਜਰਾ ਮਾਰੀ ਬੋਲੋ
ਤਿਆਰ ਹੋਣੀ ਹੈ ਇਹ ਵੀ ਚੰਗੀ।
ਭਾਜੀ, ਜਿੱਦਾਂ ਗਾਹ ਦੇਣਾ ਆਉਂਦੇ ਤੁਹਾਨੂੰ ਪਤਾ ਹੀ ਸਾਈ ਕਰਾਓ ਜੀ ਤੇ ਪੂਰੀ ਪਿਓਰ ਚ ਐਚ ਐਫ ਵੀ। ਅਰੇ ਹਾਂ ਚਲਾ ਇਹਨੂੰ ਮੋੜ ਦੋ ਇੱਧਰ ਆ ਜਾਓ ਮੁੜ ਡਰੀ ਜਾਂਦੀ ਹੈ।
ਥੋੜਾ ਡਰਦੀ ਡਰਦੀ ਜੀ ਆ ਚੱਬੂ ਤੋਂ।
ਬਾਕੀ ਆ ਵੇਖੋ ਤੇ ਲਾ ਟੋਲਾ ਸਭ ਨੇ ਭਰਨੀ ਹੈ ਵੇਖੋ ਵੱਛੀ ਨਾਲ। ਆ ਵੇਖੋ
ਅੱਜ ਲੈ ਕਰੀ ਤੋਰ ਦੋ ਇੱਧਰ ਨੂੰ। ਆ ਕਿੱਥੋਂ ਥੱਲੇ ਉਤਰਨ ਦਾ ਥੋੜਾ ਜਿਹਾ ਡਰਦੀ ਆ।
ਚਲੋ ਉਹ ਆ ਪੱਧਰੇ ਬਾਹਰ ਆਇਆ। ਇਹ ਨਹੀਂ ਭਾਜੀ ਸਾਈ ਕਰੋਸ ਜਾਂ ਰੱਖਦੀ ਪਿਓਰ ਚ ਨਹੀਂ ਹੈਗੀ, ਜਿੱਧਰ ਦੀ ਮਰਜ਼ੀ ਬੈਠੇ ਉੱਥੇ ਲਿਆਓ।
ਠੀਕ ਆ।
ਨਾ ਵੇਖੋ ਇਹ ਕੋਈ ਲੱਤਾਂ ਹੁਣਾ ਮਾਰਨ ਵਾਲੀ ਹੈਗੀ ਆ।
ਠੀਕ ਹੈ ਜੀ। ਤੇ ਬਾਕੀ ਰੰਗ ਰੂਪ ਦੀ ਇਹ ਵੀ ਸੋਹਣੀ ਆ।
ਤੇ ਇਹਦਾ ਫਿਰ ਮੁੱਲ?
ਇਹ ਵੀ ਭਾਜੀ 40,000 ਦੀ ਵੱਛੀ ਦੇਵਾਂਗੇ।
40,000 ਦੀ।
ਹਾਂ ਹਾਂ ਨਾ ਭਾਜੀ, ਇਹ ਦੇਵਾਂਗੇ 37,000 ਦੀ।
ਚਲੋ ਬਾਕੀ ਛੋਟ ਛਾਟ ਮੌਕੇ ਤੇ ਹੋ ਜਾਊਗੀ। ਅੱਛਾ, ਇਹ 37,000 ਦੀ।
ਉਹ 36 ਦੀ ਲੈ ਜੇ, ਇਹ 37 ਲੈ ਜੇ।
ਜੇ ਜੋੜਾ ਕੇ ਲੈ ਜਾਊਗਾ ਫਿਰ ਹੋਰ ਕਰ ਦੋਗੇ ਮਾਨ। ਇਹ ਆ ਵੀ ਇਹ ਸੱਜਰ ਹੋ ਜਾਣੀ ਆ।
ਜੋੜਾ ਹੀ ਭਾਈ ਆਪਾਂ ਦੇ ਦਾਂਗੇ 70,000 ਦਾ। ਹਾਂ ਨਾ, ਇਹਦੇ ਕੋਲ ਜੋੜਾ ਖੜੂ 70 ਦਾ, 35 35 ਹਿਸਾਬ ਨਾਲ।
ਅੱਛਾ, ਜੋੜਾ 35 35 ਦੇ ਹਿਸਾਬ ਨਾਲ ਹੀ।
ਜੇ ਕੱਲੀ ਕੱਲੀ ਰਹੂ ਫਿਰ ਆਪਾਂ 36 ਦੀ ਇਹ ਦੇਵਾਂਗੇ, 36 ਦੀ ਉਹ ਦੇਵਾਂਗੇ।
ਠੀਕ ਹੈ ਜੀ। ਬਾਕੀ ਇਹ ਆ ਵੀ ਜਿੰਨੇ ਚਿਰ ਨੂੰ ਉਹਨੇ ਸੱਜਰ ਹੋਣਾ, ਉਹਨੇ ਚਿਰ ਨੂੰ ਇਹਨੇ ਗਾਂ ਗੱਭਣ ਹੋ ਜਾਣਾ।
ਭਾਜੀ ਇਹ ਦੋਵੇਂ ਗਾਵਾਂ ਲੈ ਜੀ ਤੇ ਸਿਰਾ ਹੀ ਆ ਦੋਵੇਂ।
ਹਾਂਜੀ ਹਾਂਜੀ। ਤੇ ਆਹ ਬੱਚੇ ਤੋਂ ਬਿਨਾਂ ਹੀ ਆ?
ਇਹ ਬੱਚੇ ਦੇ ਬਣਾਏ।
ਇਹਦੇ ਕੋਲ ਦੁੱਧ?
ਇਹ ਕੋ ਦੁੱਧ ਹੋਊਗਾ 8 ਦੇ ਲੱਗ ਜਾਗੇ। ਇੱਧਰ ਦੇਖੋ, ਆ ਜਾਓ, ਆ ਵੇਖੋ ਕਿਆ ਬਾਤਾਂ ਇਹਦੀਆਂ ਵੀ।
ਅੱਛਾ,
ਇਹ ਵਾਲਾ ਕੋਈ ਲੱਤਾਂ ਮਾਰਨ ਵਾਲੀ ਵੇਖੋ, ਜਵਾਬ ਕੇ ਦਾ ਵੀ ਇਹਦੀ ਮੋਟੀ ਧਾਰ ਵੇਖੋ ਸੀਲ।
ਠੀਕ ਹੈ ਵੀ, ਠੰਡੀ ਤੇ ਠੀਕ ਹੈ ਜੀ। ਚਲੋ ਤੋਰ ਦੋ ਫਿਰ ਇਹਨੂੰ।
ਇਹ ਤੀਜਾ ਨੰਬਰ ਵਾਲੀ ਹੈ ਕਾਲੀ ਗਾਂ। ਹੁਣ ਚੇਤੇ ਭੁੱਲ ਜਾਗਾ ਕਿੰਨੇ ਨੰਬਰ ਵਾਲੀ ਆ। ਪਿਓਰ ਜਰਸੀ ਜੇ ਵੇਖੋ ਇੱਧਰ ਪੰਜਾਬ ਦੀ।
ਠੀਕ ਹੈ ਜੀ।
ਵੇਖੋ ਚਿਹਰਾ ਚੁੱਕਾ ਵੇਖੋ।
ਅੱਖਾਂ ਉੱਡਣ ਦੀਆਂ।
ਹਾਂਜੀ,
ਤੇ ਇਹਦਾ ਫਿਰ ਮੁੱਲ?
ਇਹਦਾ ਭਾਈ ਮੁੱਲ 26,000 ਦੀ, ਹਾਂ ਨਾ 25,000 ਦੀ ਦੇਵਾਂਗੇ ਆਪਾਂ।
ਅੱਛਾ, ਇਹ 25,000 ਦੀ।
25,000 ਹਾਂ ਨਾ 24,500 ਦੀ ਪੂਰੇ ਦੇਵਾਂਗੇ।
ਠੀਕ ਆ।
ਸਿਰਫ ਜਿੱਥੋਂ 150 ਛੋੜ ਹੀ ਹੋਣੀ ਹੈ ਜੀ।
ਠੀਕ ਆ। ਦੁੱਧ 8 ਕਿੱਲੋ ਹੈਗਾ ਇਹਦੇ ਕੋਲ।
ਦੁੱਧ 8 ਕਿਲੋ,
ਤੇ ਹੁਣ ਆ ਮੱਝ ਜੀ ਜਿਹੜੀ
ਦੇਖੋ ਦੁੱਧ 7 ਕਿਲੋ।
7 ਕਿੱਲੋ ਹੈਗਾ ਪੱਕਾ ਦੁੱਧ।
ਭਾਜੀ ਚੋ ਕੇ ਖੜੇ ਕਿ ਨਹੀਂ ਸੂਣ ਵਾਲੀਆਂ ਮੰਨ ਲਓ।
ਚਲੋ ਤੋਰ ਦੋ ਫਿਰ ਇਹਨੂੰ।
ਆਪਾਂ 6.5 ਕਿਲੋ ਗਰੰਟੀ ਦਈਏ।
ਅੱਛਾ, ਤੋਰੋ ਫਿਰ, ਲੈ ਜਾ।
ਹਾਂ,
6.5 7 ਕਿੱਲੋ ਦੁੱਧ ਜਿਹੜਾ ਹੁਣ ਕਹਿੰਦੇ ਵੀ ਹੈਗਾ ਇਹਦੇ ਕੋਲ।
ਇਹਨੂੰ ਭਾਈ ਨੂੰ ਕੋਈ ਮਾਰਚ ਖਲੋਤੇ ਆ, ਇਹਨੂੰ ਕੋਈ ਇਹ ਨਹੀਂ ਕੋਈ 2 ਮਹੀਨੇ 3 ਸੂਈ ਨੂੰ, 1.5 ਮਹੀਨੇ ਤੋਂ ਅੰਦਰ ਸੂਈ ਜੇ।
ਅੱਛਾ,
ਹਾਂ,
ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਦਾ।
ਬੋਲੀ ਭਾਜੀ ਇੰਨੀ ਜ਼ਿਆਦੀ ਜੇ ਭਾਵੇਂ ਕੋਈ ਬੱਚਾ ਭਾਜੀ ਉਹ ਚੋਦੂਗਾ।
ਤੇ ਮੁੱਲ ਇਹਦਾ ਫਿਰ?
ਇਹਦਾ ਮੁੱਲ ਦਵਾਂਗੇ 47,000 ਦੀ।
47,000।
ਹਾਂ,
ਬਾਕੀ
ਮੌਕੇ ਤੇ ਭਾਜੀ ਹਾਂ ਨਾ ਇਹ 46,000 ਦੀ ਦੇਵਾਂਗੇ।
46,000 ਦੀ।
ਹਾਂ, ਬਾਕੀ ਮੇਰੇ ਕੋਲ ਦੁੱਧ ਪੋਲੀ ਰੂੰ ਵਰਗੀ ਪੋਲੀ ਜੇ।
ਠੀਕ ਹੈ ਜੀ। ਹੁਣ ਇੱਕ ਗਾਂ ਆ ਜਰਸੀ ਰਹਿ ਗਈ ਆ, ਇਹ ਵੀ ਤੁਹਾਨੂੰ ਦਿਖਾ ਦਈਏ। ਤੇ ਥਣ ਦੇਖ ਸਕਦੇ ਲਾਗੇ। ਇਹਦੇ ਕੋਲ ਦੁੱਧ ਕਿੰਨਾ ਜੀ?
ਇਹ ਕੋਲ ਦੁੱਧ 8 ਕਿਲੋ ਜੇ, 2 ਡੰਗ 3 ਡੰਗ ਚੋ ਖੜੇ ਹੋਈ।
ਅੱਛਾ ਅੱਛਾ, ਲਿਆਓ ਫਿਰ ਤੋਰ ਦੋ,
ਹਾਂ, ਜਰਸੀ ਜੀ, ਸੀਲ ਬੇਅੰਤ ਪੋਲੀ ਰੂੰ ਵਰਗੀ ਵੀ। ਗਾੜੀ ਪਾ ਲਓ ਵੇਖੋ,
ਲੈ ਜਾ।
ਤੇ ਇਹਦਾ ਫਿਰ ਮੁੱਲ?
ਇਹ ਭਾਈ ਹਾਂ ਨਾ ਦੇਵਾਂਗੇ 17,500 ਦੀ, ਪੂਰੇ 17 ਹੀ ਦੇਵਾਂਗੇ ਵੀ ਹਾਂ ਨਾ।
ਅੱਛਾ, 17,500। ਠੀਕ ਹੈ ਜੀ।
ਹਾਂ,
ਤੇ ਠੀਕ ਹੈ, ਹੋਰ ਕੁਝ ਕਹਿਣਾ ਫਿਰ?
ਹੋਰ ਵੀਰ ਜੀ ਬਸ ਆਪਣੇ ਚੋਚ ਵਾ ਖੜਨ ਚੈੱਕ ਪਾ ਦੀ ਆਪਣੀ ਪੰਜਾਂ ਦੇ ਗਰੰਟੀ ਚੈੱਕ ਕਰਾਉਣ ਜਾ ਕੇ।
ਠੀਕ ਹੈ ਜੀ।
ਜਿਹੜੀਆਂ ਥਾਣ ਆਪਾਂ ਕਹਿਣ ਡਏ ਆ ਹੁਣ ਘੱਟ ਜੇ, ਕੋਈ ਅੱਧਿਓਂ ਵੀ ਘੱਟ ਹੀ ਗਿਣ ਕੇ ਲਵੇ, ਕੋਈ 8 10 ਧਾਰਾਂ 12 ਹੀ ਗਿਣੇ ਬਸ।
ਠੀਕ ਹੈ ਜੀ।
ਹਾਂ,
ਤੇ ਬਾਕੀ ਚਲੋ ਇਹ ਆ ਵੀ ਆਪਣੀ ਇੱਥੇ ਆ ਕੇ ਤਸੱਲੀ ਕਰਕੇ ਵੇਚ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੋ ਜੀ।